ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਪਚਵੰਜਵਾਂ ਬਚਨ, ਪ੍ਰਾਣੀ ਮਨ ਰਹਿਤ ਹੋਵੇ ਤੇ ਲਾਲਚ ਨਾ ਕਰੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਛਪੰਜਵਾਂ ਬਚਨ, ਕੋਈ ਦੱਸੇ ਕਿ ਦੁਨੀਆ ਵਿੱਚ ਸਭ ਤੋਂ ਬੁਰੀ ਚੀਜ਼ ਕਿਹੜੀ ਹੈ? ਰੱਬ ਨੂੰ ਭੁੱਲਣਾ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਸਤਵੰਜਵਾਂ ਬਚਨ, ਨਿਤਨੇਮ ਪੱਕਾ ਕਰੋ, ਗੁਰੂ ਸਾਹਿਬ ਜੀ ਦੀ ਹਾਜ਼ਰੀ ਭਰੋ, ਮਾੜੇ ਕੰਮ ਆਪੇ ਹਟ ਜਾਣਗੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਅਠਵੰਜਵਾਂ ਬਚਨ, ਸੱਚ ਕਿੱਥੇ ਹੈ? ਜਿੱਥੇ ਸੱਚ ਦੀ ਵਿਚਾਰ ਹੋਵੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਉਨਾਹਠਵਾਂ ਬਚਨ, ਨਿਤਨੇਮ ਹਰ ਰੋਜ਼ ਕਰਨਾ ਚਾਹੀਦਾ ਹੈ। ਨਿਤਨੇਮ ਸਿੱਖ ਦੀ ਪੂੰਜੀ, ਦੌਲਤ ਅਤੇ ਜਾਇਦਾਦ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਸੱਠਵਾਂ ਬਚਨ, ਮੀਂਹ ਸਭ 'ਤੇ ਪੈਂਦਾ ਹੈ, ਪਰ ਲਾਭ ਉਹ ਉਠਾਉਂਦੇ ਹਨ ਜਿਨ੍ਹਾਂ ਦੇ ਖੇਤ ਵਾਹੇ ਹੋਏ ਤੇ ਵੱਟ ਪਾਏ ਹੋਏ ਹੁੰਦੇ ਹਨ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਇਕਾਹਠਵਾਂ ਬਚਨ, ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਵੇਲੇ ਨਾਮ ਦੀ ਹੀ ਦਾਤ ਮੰਗੇ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਬਾਹਠਵਾਂ ਬਚਨ, ਤਿੰਨ ਤਰ੍ਹਾਂ ਦੀ ਸੇਵਾ ਹੈ: ਕਨਿਸ਼ਟ ਸੇਵਾ, ਮੱਧਮ ਸੇਵਾ ਤੇ ਉੱਤਮ ਸੇਵਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਉੱਤਮ ਸੇਵਾ ਸਮਝ ਕੇ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।